ਮਾਂ, ਮੈਂ ਤੈਨੂੰ ਪਿਆਰ ਕਰਦਾ।
ਹਾਂ ਵਧੀਆ, ਮੈਂ ਵੀ ਕਰਦੀ।
ਮੰਮੀ ਨੂੰ ਮਾਰੇਗਾ ਤਾਂ ਨਹੀਂ?
ਨਹੀਂ ਮਾਰਦਾ।
ਮੰਮੀ ਨੂੰ ਪਾਣੀ ਪਿਲਾਇਆ ਕਰੇਗਾ?
ਹਾਂਜੀ।
ਰੋਟੀ ਖਿਲਾਇਆ ਕਰੇਗਾ?
ਕਹਿਣਾ ਮੰਨੂਗਾ ਜਿਹੜਾ ਕਹੂੰ, ਕੋਈ ਵੀ ਗੱਲ ਕਹੂੰਗੀ?
ਹਾਂ।
ਜਸਪਾਲ ਸਿੰਘ ਜੱਸੀ ਦੀ ਦਿਮਾਗੀ ਸਮੱਸਿਆ ਉਹ ਜਦੋਂ ਇਹ ਜਵਾਨੀ ਚ ਆਇਆ ਤਾਂ ਉਹ ਵਧਣ ਲੱਗ ਗਈ। ਸੱਤ ਸਾਲ ਕਰੀਬ ਛੇ ਸੱਤ ਸਾਲ ਸੰਗਲ ਨਾਲ ਬੰਨਿਆ ਰਿਹਾ, ਕਿਉਂਕਿ ਇਹ ਬੰਨਿਆ ਹੋਇਆ ਸੀ, ਗੁੱਸਾ ਕਰਦਾ ਸੀ, ਕੁੱਟਦਾ ਸੀ, ਮਾਰਦਾ ਸੀ। ਆਪਦੀ ਮਾਂ ਨੂੰ ਵੀ ਇੱਕ ਦੋ ਵਾਰੀ ਕੁੱਟ ਚੁੱਕਿਆ ਸੀ। ਜਿਹੜਾ ਇੱਕੋ ਇੱਕ ਸਹਾਰਾ ਸੀ ਜੱਸੀ ਦਾ ਤੇ ਇਸ ਬੁੱਢੀ ਮਾਂ ਦਾ ਸਾਡੀ ਦਾ, ਉਹ ਇਸ ਦੁਨੀਆ ਤੋਂ ਚਲਾ ਗਿਆ। ਜੱਸੀ ਅਗਰੈਸਿਵ ਹੋ ਗਿਆ ਘਰੇ, ਮਾਤਾ ਨੂੰ ਸੱਟ ਫੇਟ ਲੱਗ ਗਈ ਜਾਂ ਮਾਤਾ ਨੂੰ ਕੋਈ ਉਨੀ ਇੱਕੀ ਗੱਲ ਹੋ ਗਈ, ਉਸ ਤੋਂ ਬਾਅਦ ਜੱਸੀ ਦਾ ਕੀ ਬਣੂਗਾ? ਤੇ ਭੈਣੇ, ਤੂੰ ਜਿਹੜੀ ਗੱਲ ਕਹਿੰਦੀ ਆ ਵੀ ਕੱਲ ਨੂੰ ਮਾਂ ਨੂੰ ਕੁਝ ਹੋ ਗਿਆ, ਫਿਰ ਜੱਸੀ ਜੱਸੀ ਦੀ ਅਸੀਂ ਜ਼ਿੰਦਗੀ ਭਰ ਲਈ ਜ਼ਿੰਮੇਵਾਰੀ। ਇੱਕ ਮੇਰੀ ਗੱਲ ਸੁਣ ਲੈ ਧਿਆਨ ਨਾਲ, ਸੰਗਲ ਨਾ ਤਾਂ ਤੂੰ ਲੱਗਣ ਦੇਣਾ, ਇਹ ਗੱਲ ਦਾ ਵਾਅਦਾ ਤੂੰ ਵੀ ਕਰ, ਨਾ ਮੈਂ ਲੱਗਣ ਦੇਣਾ। ਮੈਂ ਤੇਰੇ ਨਾਲ ਵਾਅਦਾ ਕਰਦਾ, ਜੇ ਇਦਾਂ ਕਰੂਗੀ ਮਾਤਾ।
ਆਹ ਆ ਭਾਜੀ ਸੰਗਲ ਪਾਏ ਹੋਏ, ਪਤਾ ਨਹੀਂ ਲੱਗਦਾ ਇਹਨੂੰ ਕਿਹੜੇ ਵੇਲੇ ਗੁੱਸਾ ਆ ਜਾਂਦਾ ਆ, ਚੁੱਪ ਕਰਕੇ ਬੈਠਾ ਜਿੱਦਾਂ ਹੁਣ
ਆ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਾਡੇ supneya da ghar ਇੱਕ ਅਲੱਗ ਤਰ੍ਹਾਂ ਦੀ ਇੱਕ ਸਮੱਸਿਆ ਕਹਿ ਸਕਦੇ ਹਾਂ, ਇੱਕ ਅਲੱਗ ਤਰ੍ਹਾਂ ਦੀ ਇੱਕ ਗੱਲ ਸਾਹਮਣੇ ਆਈ ਆ। ਅਸੀਂ ਅਕਸਰ ਤੁਸੀਂ ਦੇਖਦੇ ਹੋ ਵੀਡੀਓ ਦੇ ਰਾਹੀਂ, ਸੋਸ਼ਲ ਮੀਡੀਆ ਤੇ ਬਹੁਤ ਸਾਰੇ ਭੈਣ ਭਰਾ ਸਾਡੇ ਕੋਲੇ ਅਪਰੋਚ ਕਰਦੇ ਨੇ, ਸੰਗਲਾਂ ਨਾਲ ਬੰਨੇ ਹੋਇਆਂ ਧੀਆਂ ਪੁੱਤਾਂ ਨੂੰ ਉੱਥੋਂ ਸੰਗਲਾਂ ਤੋਂ ਖੁਲਾ ਕੇ ਮਹਾਰਾਜ ਦੀ ਕਿਰਪਾ ਨਾਲ, ਸੱਚੇ ਪਾਤਸ਼ਾਹ ਦੀ ਮਿਹਰ ਨਾਲ supneya da ghar 'ਚ ਲੈ ਕੇ ਆਉਂਦੇ ਆ। ਇਸੇ ਤਰ੍ਹਾਂ ਦਾ ਹੀ ਇੱਕ ਦਿਨ ਸੀ ਦੋ ਹਜ਼ਾਰ ਅਠਾਰਾਂ ਦੇ ਵਿੱਚ, ਨਵੰਬਰ ਦਾ ਮਹੀਨਾ ਸੀ, ਜਦੋਂ ਅਸੀਂ ਜਸਪਾਲ ਵੀਰੇ ਨੂੰ ਲੈ ਕੇ ਆਏ ਸੀ। ਜੱਸੀ ਵੀਰਾ ਲੁਧਿਆਣੇ ਸਮਰਾਲਾ ਚੌਂਕ ਦੇ ਨੇੜੇ ਗੁਰੂ ਅਰਜਨ ਦੇਵ ਮਹਾਰਾਜ ਜੀ ਨਗਰ ਦੇ ਵਿੱਚ ਰਹਿੰਦਾ ਸੀ। ਸਰਦਾਰ ਕਸ਼ਮੀਰਾ ਸਿੰਘ ਦਾ ਪੁੱਤ, ਪੇਸ਼ੇ ਤੋਂ ਹਲਵਾਈ ਸੀ। ਇਹਦਾ ਬਾਪੂ ਗੁਰੂ ਘਰਾਂ ਦਾ ਸੇਵਾਦਾਰ ਸੀ। ਸਾਰੀ ਉਮਰ ਉਹਨੇ ਗੁਰੂ ਘਰਾਂ ਦੇ ਪ੍ਰਸ਼ਾਦੇ ਹੀ, ਗੁਰੂ ਕੇ ਲੰਗਰਾਂ ਦੇ ਵਿੱਚ ਹੀ ਸੇਵਾ ਨਿਭਾਈ ਹੈ, ਬਿਨਾਂ ਕਿਸੇ ਲਾਲਚ ਤੋਂ। ਦੋ ਧੀਆਂ ਸੀ, ਇੱਕ ਪੁੱਤ ਸੀ। ਧੀਆਂ ਵਿਆਹੀਆਂ, ਪੁੱਤ ਨੂੰ ਵੀ ਪੜ੍ਹਾਇਆ ਲਿਖਾਇਆ, ਪਰ ਮਰਜ਼ੀ ਉੱਪਰ ਵਾਲੇ ਦੀ। ਜਸਪਾਲ ਸਿੰਘ ਜੱਸੀ ਦੀ ਦਿਮਾਗੀ ਸਮੱਸਿਆ ਜਿਹੜੀ ਸੀਗੀ, ਉਹ ਜਦੋਂ ਇਹ ਜਵਾਨੀ ਚ ਆਇਆ ਤਾਂ ਉਹ ਵਧਣ ਲੱਗ ਗਈ। ਅਪਸੈਟ ਹੋ ਗਿਆ, ਗੁੱਸਾ ਕਰਨ ਲੱਗ ਗਿਆ, ਭੰਨ ਤੋੜ ਕਰਨ ਲੱਗ ਗਿਆ, ਮਾਰ ਕੁਟਾਈ ਕਰਨ ਲੱਗ ਗਿਆ। ਚਲੋ ਕਿਵੇਂ ਨਾ ਕਿਵੇਂ ਡਾਕਟਰ ਤੋਂ ਦਵਾਈਆਂ ਦਵਾ ਦਵੂ ਕੇ ਸਰਦਾਰ ਕਸ਼ਮੀਰ ਸਿੰਘ ਨੇ ਆਪਣਾ ਪੁੱਤ ਠੀਕ ਕਰ ਲਿਆ। ਡਾਕਟਰਾਂ ਨੇ ਦੱਸਿਆ ਵੀ ਇਹਨੂੰ ਕਿਸੇ ਕੰਮ ਤੇ ਲਾਓ, ਵੀ ਇਹਨੂੰ ਘੂਰਿਓ ਨਾ, ਇਹਨੂੰ ਪਿਆਰ ਨਾਲ ਰੱਖਣਾ, ਇਹਨੂੰ ਹੌਲੀ ਹੌਲੀ ਕੰਮ ਤੇ ਲਾ ਲਓ ਨਾਲ, ਇਹ ਠੀਕ ਹੋ ਜੂ।
ਤਾਂ ਬਾਪੂ ਜੀ ਦੇ ਲਿਹਾਜੀ, ਬਾਪੂ ਦੇ ਰਿਸ਼ਤੇਦਾਰ ਕੌਣ ਸੀ? ਗੁਰੂ ਘਰਾਂ ਦੇ ਪ੍ਰਬੰਧਕ ਸੇਵਾਦਾਰ, ਜਿੱਥੇ ਬਾਪੂ ਨੇ ਜ਼ਿੰਦਗੀ ਦਾ ਵੱਡਾ ਹਿੱਸਾ ਸੇਵਾ 'ਚ ਗੁਜ਼ਾਰਿਆ। ਤੇ ਇੱਕ ਗੁਰੂ ਘਰ ਦੇ ਕਿਸੇ ਪ੍ਰਬੰਧਕ ਨਾਲ ਗੱਲ ਕੀਤੀ ਤਾਂ ਪ੍ਰਬੰਧਕ ਨੂੰ ਕਹਿ ਕੇ ਬਾਪੂ ਨੇ ਆਪਣੇ ਬੇਟੇ ਨੂੰ ਗੁਰਦੁਆਰਾ ਸਾਹਿਬ ਪ੍ਰਸ਼ਾਦ ਵੰਡਣ ਦੀ ਡਿਊਟੀ ਤੇ ਲਵਾਤਾ ਵੀ ਚੱਲ ਦੇਗ ਵੰਡੀ ਜਾਊ ਬੈਠਾ। ਇਹ ਥੋੜਾ ਠੀਕ ਨਾ ਹੋਣ ਕਰਕੇ ਕੋਈ ਗਲਤੀ, ਕੋਈ ਕਿਤੇ ਨਾ ਕਿਤੇ ਕੋਈ ਗੁਸਤਾਖੀ ਹੋ ਗਈ, ਪਰ ਉਹ ਗੁਸਤਾਖੀ ਦਾ ਖਾਮਿਆਜਾ ਜਿਹੜਾ ਅੱਜ ਜੱਸੀ ਅੱਜ ਤੱਕ ਭੁਗਤ ਰਿਹਾ। ਉਹ ਕਹਿੰਦੇ ਜੀ ਕੁੜੀਆਂ ਵੱਲ ਦੇਖਦਾ, ਪ੍ਰਸ਼ਾਦ ਵੰਡਦਾ, ਉਹਨਾਂ ਨੇ ਕੁੱਟਿਆ, ਕੁੱਟਿਆ ਬਹੁਤ ਜ਼ਿਆਦਾ, ਲੋੜ ਤੋਂ ਵੱਧ ਕੁੱਟ ਕੇ ਘਰੇ ਛੱਡ ਗਏ। ਬਸ ਉਸ ਦਿਨ ਤੋਂ ਜੱਸੀ ਦੇ ਸੰਗਲ ਲੱਗ ਗਿਆ ਤੇ ਜੱਸੀ ਸੱਤ ਸਾਲ ਕਰੀਬ ਛੇ ਸੱਤ ਸਾਲ ਸੰਗਲ ਨਾਲ ਬੰਨਿਆ ਰਿਹਾ। ਪਰ ਬਾਪ ਸਰਦਾਰ ਕਸ਼ਮੀਰਾ ਸਿੰਘ ਕੰਮ ਤੋਂ ਆਉਂਦਾ, ਸੇਵਾ ਸੂਵਾ ਕਰਕੇ ਆ ਕੇ ਆਪਣੇ ਪੁੱਤ ਦੀ ਸੇਵਾ ਕਰਦਾ, ਇਹਨੂੰ ਲੈਟਰਿਨ ਲੈ ਕੇ ਜਾਂਦਾ, ਨਵਾਉਂਦਾ, ਇਹਦੀ ਸਫਾਈ ਕਰਦਾ, ਕਿਉਂਕਿ ਇਹ ਬੰਨਿਆ ਹੋਇਆ ਸੀ, ਗੁੱਸਾ ਕਰਦਾ ਸੀ, ਕੁੱਟਦਾ ਸੀ, ਮਾਰਦਾ ਸੀ। ਆਪਦੀ ਮਾਂ ਨੂੰ ਵੀ ਇੱਕ ਦੋ ਵਾਰੀ ਕੁੱਟ ਚੁੱਕਿਆ ਸੀ। ਜਦੋਂ ਕਿਤੇ ਕੋਈ ਚੀਜ਼ ਹੱਥ 'ਚ ਆ ਜਾਂਦੀ ਸੀ, ਇਹ ਮਾਰਦਾ ਸੀ ਉਹਦੀ। ਸਮੱਸਿਆ ਜੱਸੀ ਦੀ ਠੀਕ ਹੋਣ ਦੀ ਬਜਾਏ ਵੱਧਦੀ ਜਾ ਰਹੀ ਸੀ ਦਿਨੋਂ ਦਿਨ। ਤਾਂ ਇੱਕ ਦਿਨ ਭਾਣਾ ਐਸਾ ਵਾਪਰਿਆ, ਸਰਦਾਰ ਕਸ਼ਮੀਰ ਸਿੰਘ ਕਿਸੇ ਲੰਗਰ ਦੇ ਵਿੱਚ ਸੇਵਾ ਕਰਦਿਆਂ ਉਹਨਾਂ ਨੂੰ ਹਾਰਟ ਅਟੈਕ ਆ ਗਿਆ ਤੇ ਉਹਨਾਂ ਦੀ ਮੌਤ ਹੋ ਜਾਂਦੀ ਹੈ, ਅਕਾਲ ਚਲਾਣਾ ਕਰ ਜਾਂਦੇ। ਉਹਨਾਂ ਦਾ ਮਿੱਟੀ ਹੋਇਆ ਸਰੀਰ ਘਰੇ ਪਹੁੰਚਦਾ ਕੀਤਾ, ਜਿੱਥੇ ਪੁੱਤ ਸੰਗਲ ਨਾਲ ਬੰਨਿਆ ਹੋਇਆ ਬਰਾਂਡੇ ਦੇ ਵਿੱਚ, ਉੱਥੇ ਲਿਆ ਕੇ ਬਰਫ਼ ਦੀਆਂ ਸਿੱਲੀਆਂ ਦੇ ਹੇਠ ਕਸ਼ਮੀਰ ਸਿੰਘ ਦਾ ਸਰੀਰ ਰੱਖਤਾ। ਉਹ ਵੀਡੀਓ ਜਿਹੜੀ ਅਸੀਂ ਤੁਹਾਡੇ ਤੱਕ ਭੇਜ ਵੀ ਰਹੇ ਹਾਂ, ਜਿਹਦੇ ਵਿੱਚ ਪੁੱਤ ਪਾਵੇ ਨਾਲ ਬੰਨਿਆ ਹੋਇਆ ਸੰਗਲ ਨਾਲ ਆਪਣੇ ਬਾਪ ਦੀਆਂ ਅੱਖਾਂ ਖੋਲ ਖੋਲ ਕੇ ਅੱਡ ਅੱਡ ਕੇ ਦੇਖ ਰਿਹਾ ਤੇ ਹਾਕਾਂ ਮਾਰ ਰਿਹਾ ਉਹਨੂੰ, ਪਾਪਾ ਉੱਠ, ਪਾਪਾ ਉੱਠ, ਪਾਪਾ। ਜਿਹੜਾ ਇੱਕੋ ਇੱਕ ਸਹਾਰਾ ਸੀ ਜੱਸੀ ਦਾ ਤੇ ਇਸ ਬੁੱਢੀ ਮਾਂ ਦਾ ਸਾਡੀ ਦਾ, ਉਹ ਇਸ ਦੁਨੀਆ ਤੋਂ ਚਲਾ ਗਿਆ। ਧੀਆਂ ਆਪੋ ਆਪਣੇ ਘਰੇ ਪੂਰੀਆਂ ਸੂਰੀਆਂ ਸੀ, ਵਿਆਹੀਆਂ ਹੋਈਆਂ ਸੀ। ਇਸ ਭੈਣ ਨੇ ਸਾਨੂੰ ਉਹ ਵੀਡੀਓ ਭੇਜੀ ਸੀ ਵੀ ਵੀਰੇ ਆ ਮੇਰਾ ਭਰਾ ਵਾ, ਸਾਡੇ ਡੈਡੀ ਦੀ ਡੈਥ ਹੋ ਗਈ ਅੱਜ, ਤੇ ਉਹ ਡੈਡੀ ਨੂੰ ਠਾ ਰਿਹਾ ਮੰਜੇ ਤੇ, ਉਹਨੂੰ ਕੋਈ ਸੋਝੀ ਨਹੀਂ, ਸੰਗਲ ਨਾਲ ਬੰਨਿਆ ਹੋਇਆ, ਕਈ ਸਾਲ ਹੋ ਗਿਆ, ਸਾਡੀ ਮੰਮੀ ਤੋਂ ਸਾਂਭਿਆ ਨਹੀਂ ਜਾਂਦਾ, ਮੰਮੀ ਤਾਂ ਤੁਰਦੀ ਮਸਾਂ, ਵੀ ਮੰਮੀ ਨੂੰ ਵੀ ਮਾਰਦਾ ਕੁੱਟਦਾ। ਤਾਂ ਅਸੀਂ ਬਾਪੂ ਜੀ ਦੇ ਭੋਗ ਤੋਂ ਬਾਅਦ ਉਸੇ ਘਰ 'ਚ ਗਏ, ਉੱਥੋਂ ਜਾ ਕੇ ਜੱਸੀ ਵੀਰੇ ਨੂੰ ਲੈ ਕੇ ਆਏ। ਉਹ ਵੀ ਵੀਡੀਓ ਅਸੀਂ ਅਟੈਚ ਕੀਤੀ ਹੋਈ ਹੈ ਨਾਲ, ਦੇਖੋ ਪੂਰੀ ਵੀਡੀਓ। ਉਦੋਂ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ, ਹੁਣ ਚੌਵੀ ਚੜ ਗਿਆ। ਮੰਨ ਲਓ ਛੇ ਸਾਲ ਤੋਂ ਵੱਧ ਸਮਾਂ ਹੋ ਗਿਆ ਜੱਸੀ ਨੂੰ ਇੱਥੇ ਸਾਡੇ ਕੋਲੇ ਰਹਿੰਦੇ।
ਕਦੇ ਜੱਸੀ ਨੇ ਕਿਸੇ ਦੇ ਮਾਰਿਆ ਨਹੀਂ, ਕਦੇ ਕਿਸੇ ਨੂੰ ਗਾਲ ਨਹੀਂ ਕੱਢੀ, ਕਦੇ ਲਫ਼ਜ਼ੋਂ ਬੇਲਫ਼ਜ਼ ਵੀ ਨਹੀਂ ਬੋਲਿਆ ਕਦੇ। ਬਹੁਤ ਵਧੀਆ ਰਹਿੰਦਾ ਸਾਡੇ ਕੋਲੇ, ਸੇਵਾ ਵੀ ਕਰਾਉਂਦਾ, ਭਾਂਡਿਆਂ ਦੀ ਸੇਵਾ ਤੇ ਲਾਉਂਦੇ ਅਸੀਂ ਇਹਨੂੰ, ਭਾਂਡੇ ਸਾਫ਼ ਕਰਾਉਣੇ ਨੇ, ਜੇ ਭਾਂਡੇ ਬਰਤਨ ਇਕੱਠੇ ਕਰਨੇ, ਪ੍ਰਸ਼ਾਦਾ ਵਰਤਾਉਣਾ ਉਹ ਵਰਤਾਉਂਦੇ ਨੇ, ਮੰਜੇ ਬਿਸਤਰੇ ਲਾਉਂਦੇ ਆ, ਨਾਲ ਮੰਜੇ ਬਿਸਤਰੇ ਲਵਾਉਂਦਾ। ਹੁਣ ਜਿਹੜੀ ਇੱਕ ਅਲੱਗ ਤਰ੍ਹਾਂ ਦੀ ਸਮੱਸਿਆ ਸਾਡੇ ਸਾਹਮਣੇ ਅੱਜ ਆਈ ਆ, ਹੁਣ ਤੱਕਰ ਬਹੁਤ ਵਾਰ ਇਦਾਂ ਦੇ ਸਾਡੇ ਕੋਲੇ ਤੱਤ ਨੇ ਜਿਹਦੇ 'ਚ ਬੱਚੇ ਠੀਕ ਹੋ ਕੇ ਘਰਾਂ ਨੂੰ ਚਲੇ ਗਏ, ਮਾਂ-ਬਾਪ ਲੈ ਕੇ ਚਲੇ ਗਏ, ਆਪਦੇ ਘਰੇ ਜਾ ਕੇ ਉਹ ਠੀਕ ਆ, ਵਧੀਆ ਬਤੀਤ ਕਰਦੇ ਆ ਜ਼ਿੰਦਗੀ, ਹਰ ਮਹੀਨੇ ਆਉਂਦੇ ਆ, ਦਵਾਈ ਲੈ ਜਾਂਦੇ ਆ। ਪਰ ਇਸ ਘਰ ਦੀ ਇੱਕ ਸਮੱਸਿਆ ਇਹ ਆ ਵੀ ਹੁਣ ਇਹ ਬਜ਼ੁਰਗ ਮਾਂ ਦਿਨੋਂ ਦਿਨ ਇਹ ਵੀ ਬੁੱਢੀ ਹੁੰਦੀ ਜਾ ਰਹੀ ਹੈ ਵਿਚਾਰੀ, ਖੁੰਡੀ ਨਾਲ ਮਸਾਂ ਤੁਰਦੀ ਆ। ਇਹਦੀ ਵੀ ਦਵਾਈ ਇੱਥੇ ਸਾਡੇ ਕੋਲੋਂ ਚੱਲਦੀ ਆ, ਹਰ ਮਹੀਨੇ ਦਵਾਈ ਲੈਣ ਆਉਂਦੀ ਹੈ ਮਾਂ ਵੀ ਕੈਂਪ 'ਚ, ਇਹ ਵੀ ਡਿਪਰੈਸ਼ਨ 'ਚ ਆ, ਕਿਉਂਕਿ ਇਹ ਤੋਂ ਹੀ ਪ੍ਰੋਬਲਮ ਬੇਟੇ ਨੂੰ ਆਈ ਸੀ ਅੱਗੋਂ। ਹੁਣ ਜਿਹੜੀ ਇਹਨਾਂ ਮਾਂ ਪੁੱਤਾਂ ਦੀ ਵਿਸਾਖੀ ਸੀ, ਸਹਾਰਾ ਸੀ ਇੱਕ, ਉਹ ਆ ਸਾਡੀ ਆ ਭੈਣ, ਇੱਕ ਇਹਦੀ ਛੋਟੀ ਭੈਣ ਆ ਜਿਹੜੀ ਜੱਸੀ ਦੀ ਇਸ ਭੈਣ ਤੋਂ ਛੋਟੀ, ਉਹਨੂੰ ਵੀ ਪ੍ਰੋਬਲਮ ਆ, ਪਰ ਉਹ ਆਪਦਾ ਘਰ ਚਲਾਈ ਜਾਂਦੇ ਆ, ਠੀਕ ਆ। ਹੁਣ ਅੱਗੋਂ ਇਸ ਭੈਣ ਦੀ ਬੇਟੀ ਨੂੰ ਵੀ ਇਹੀ ਪ੍ਰੋਬਲਮ ਆ ਗਈ, ਹੈਰੀਡਿਟੀ ਬਲੱਡ ਦੇ ਰਾਹੀਂ, ਜਿਹੜੀ ਜੱਸੀ ਨੂੰ ਆ, ਮਾਮੇ ਤੋਂ ਭਾਣਜੀ ਨੂੰ ਚਲੇ ਗਏ ਅੱਗੇ ਗਾ, ਉਹਨੂੰ ਵੀ ਹੁਣ ਭੈਣ ਆਪਣੇ ਘਰ 'ਚ ਕਿਵੇਂ ਨਾ ਕਿਵੇਂ ਸਾਂਭਦੀ ਆ। ਹੁਣ ਕੱਲੀ ਮਾਂ ਬਜ਼ੁਰਗ ਹੋ ਗਈ ਆ, ਤੁਰ ਨਹੀਂ ਹੁੰਦਾ, ਬਹੁਤ ਔਖੀ ਕਿਵੇਂ ਨਾ ਕਿਵੇਂ ਜ਼ਿੰਦਗੀ ਬਤੀਤ ਕਰਦੀ ਆ। ਹੁਣ ਇਹ ਮਾਂ ਨੇ ਅੱਜ ਇਹ ਗੱਲ ਸਾਡੇ ਕੋਲ ਤਿੰਨ ਦਿਨ ਹੋ ਗਏ ਇਹਨੂੰ ਆਈ ਨੂੰ, ਇਹ ਕਹਿੰਦੀ ਮੈਂ ਜੱਸੀ ਨੂੰ ਲੈ ਕੇ ਜਾਣਾ ਨਾਲ, ਤੇ ਅਸੀਂ ਜੱਸੀ ਨੂੰ ਭੇਜਣ ਨੂੰ ਵੀ ਤਿਆਰ ਆ। ਸਾਨੂੰ ਜੱਸੀ ਰੱਖਣ ਦੀ ਬਜਾਏ ਮਾਂ ਦੇ ਨਾਲ ਭੇਜਣਾ ਸਹੀ ਲੱਗਦਾ। ਪਰ ਹੁਣ ਭੈਣ ਨੂੰ ਅਸੀਂ ਬੁਲਾਇਆ ਸੀ, ਕਿਉਂਕਿ ਉਸ ਟਾਈਮ ਜੱਸੀ ਨੂੰ ਲੈ ਕੇ ਆਉਣ ਮੌਕੇ ਭੈਣ ਨੇ ਸਾਨੂੰ ਕਿਹਾ ਸੀ ਵੀ ਵੀਰੇ ਮੇਰੇ ਘਰ 'ਚ ਆਹ ਪ੍ਰੋਬਲਮ ਆ, ਵੀ ਮੇਰੀ ਮਦਦ ਕਰੋ, ਵੀ ਮੇਰੀ ਮਾਂ ਸਾਂਭ ਨਹੀਂ ਸਕਦੀ। ਹੁਣ ਭੈਣ ਇਹ ਕਹਿ ਰਹੀ ਆ ਵੀ ਮਾਂ ਦੇ ਨਾਲ ਜੇ ਜੱਸੀ ਨੂੰ ਲੈ ਕੇ ਆਉਂਦੇ ਆ ਤਾਂ ਕੱਲ ਨੂੰ ਜੱਸੀ ਦਾ ਕੀ ਬਣੂਗਾ ਫਿਰ, ਜੇ ਕੱਲ ਨੂੰ ਕੋਈ ਉਨੀ ਇੱਕੀ ਗੱਲ ਹੋ ਗਈ, ਜੱਸੀ ਅਗਰੈਸਿਵ ਹੋ ਗਿਆ ਘਰੇ, ਮਾਤਾ ਨੂੰ ਸੱਟ ਫੇਟ ਲੱਗ ਗਈ, ਜਾਂ ਮਾਤਾ ਨੂੰ ਕੋਈ ਉਨੀ ਇੱਕੀ ਗੱਲ ਹੋ ਗਈ, ਉਦੋਂ ਬਾਅਦ ਜੱਸੀ ਦਾ ਕੀ ਬਣੂਗਾ ਫਿਰ। ਇਸ ਤਰ੍ਹਾਂ ਦੀ ਜਿਹੜੀ ਸਮੱਸਿਆ ਦਰਪੇਸ਼ ਆਉਂਦੀ ਹੈ ਸਾਡੇ ਕਈ ਵਾਰ, ਉਹਦਾ ਸਵਾਲ ਦਾ ਜਵਾਬ ਸਾਡੇ ਕੋਲੇ ਵੀ ਨਹੀਂ ਹੁੰਦਾ ਵੀ ਅਸੀਂ ਕੀ ਕਹੀਏ ਹੁਣ ਇਸ ਤੋਂ ਅੱਗੇ। ਸਾਡੀ ਤਾਂ ਇੰਨੀ ਕੀ ਸੱਚੇ ਪਾਤਸ਼ਾਹ waheguru ਜੀ ਨੇ ਡਿਊਟੀ ਲਾਈ ਆ
ਮਿਹਣੇ ਮਾਰੀ ਜਾਂਦੇ, ਆਸ ਗੁਆਂਢ ਮਿਹਣੇ ਮਾਰਦੇ ਆ, ਮੁੰਡਾ ਛੱਡ ਕੇ ਘੁੰਮਦੀ
ਵੀ ਅਸੀਂ ਸੇਵਾ ਕਰ ਸਕਦੇ ਆ, ਸਾਡਾ ਇਹ ਭਰਾ ਵਾ, ਅਸੀਂ ਇਸ ਮਾਂ ਦੇ ਪੁੱਤ ਆ। ਪਰ ਮਾਂ ਇੱਕ ਗੱਲ ਤੁਹਾਨੂੰ ਮੈਂ ਬੇਨਤੀ ਕਰਦਾ ਹੁਣ, ਇੱਕ ਗੱਲ ਤਾਂ ਇਹ ਫਿਕਰ ਨਹੀਂ ਕਰਨਾ ਜਮਾਂ ਤੋਂ ਵੀ ਅਸੀਂ ਜੱਸੀ ਨੂੰ ਤੇਰੇ ਨਾਲ ਭੇਜਤਾ, ਹੁਣ ਉਸ ਤੋਂ ਬਾਅਦ ਅਸੀਂ ਬਾਂਹ ਨਹੀਂ ਫੜਾਂਗੇ। ਜੱਸੀ ਸਾਡੇ ਕੋਲੇ ਰਹੂਗਾ, ਜਦੋਂ ਵੀ ਤੂੰ ਤੈਨੂੰ ਲੱਗੂਗਾ ਵੀ ਨਹੀਂ ਲੋਟ ਆਉਂਦਾ, ਠੀਕ ਨਹੀਂ ਹੈਗਾ, ਸਾਨੂੰ ਫੋਨ ਕਰਦੀ, ਅਸੀਂ ਲੈ ਆਵਾਂਗੇ, ਜਾਂ ਤੂੰ ਇੱਥੇ ਲੈ ਆਈ ਇਹਨੂੰ।
ਏਦਾਂ ਹੀ ਕਿਹਾ ਮੈਂ ਉਹਨੂੰ, ਦਿੱਲੀ ਡਾਕਟਰ ਨੂੰ ਮੈਂ ਕਹਿ ਕੇ ਗਈ ਦੋ ਤਿੰਨ ਮਹੀਨੇ ਦੀ
ਤੇ ਭੈਣੇ ਤੂੰ ਜਿਹੜੀ ਗੱਲ ਕਹਿੰਦੀ ਆ ਵੀ ਕੱਲ ਨੂੰ ਮਾਂ ਨੂੰ ਕੁਛ ਹੋ ਗਿਆ ਫਿਰ ਜੱਸੀ ਜੱਸੀ ਦੀ ਅਸੀਂ ਜ਼ਿੰਦਗੀ ਭਰ ਲਈ ਜ਼ਿੰਮੇਵਾਰੀ ਆ। ਇਹ ਸਾਡਾ ਭਰਾ ਵਾ ਛੋਟਾ, ਅਸੀਂ ਤਾਂ ਮਜਬੂਰੀ ਨੂੰ ਹੁਣ ਭੇਜ ਰਹੇ ਹਾਂ, ਮਾਂ ਕਹਿੰਦੀ ਕਰਕੇ, ਨਹੀਂ ਤਾਂ ਅਸੀਂ ਭੇਜਣਾ ਨਹੀਂ ਸੀ। ਪਰ ਅਸੀਂ ਇੱਥੋਂ ਮਾਂ ਨੂੰ ਜਵਾਬ ਦੇ ਕੇ ਖਾਲੀ ਵੀ ਨਹੀਂ ਭੇਜ ਸਕਦੇ, ਮਾਂ ਅਸੀਂ ਤੇਰਾ ਪੁੱਤ ਨਹੀਂ ਭੇਜਣਾ ਨਾਲ, ਤੇ ਇਹ ਵੀ ਨਹੀਂ ਅਸੀਂ ਕਹਿ ਸਕਦੇ।
ਬਸ ਇੱਕ ਮੇਰੀ ਬੇਨਤੀ ਆ ਵੀ ਤੂੰ ਇਹਨਾਂ ਦੀ ਸਪੋਰਟ ਕਰ, ਕੋਈ ਨਾ ਦੇਖਦੇ ਆ ਮਾਂ ਪੁੱਤ ਦੋਨੇ ਕਿੱਦਾਂ ਸਰਵਾਈਵ ਕਰਦੇ ਆ। ਹੋ ਸਕਦਾ ਜਿਹੜੀ ਮਾਂ ਦੇ ਮਨ 'ਚ ਫੁਰਨਾ ਆਇਆ, ਇੰਨੇ ਸਾਲਾਂ ਦਾ ਨਹੀਂ ਆਇਆ, ਹੁਣ ਹੀ ਕਾਹਤੋਂ ਆਇਆ? ਕੱਲੀ ਤਾਂ ਉਹ ਇੰਨੇ ਸਾਲਾਂ ਦੀ ਕੱਲੀ ਹੋਈ ਰਹਿ ਰਹੀ ਸੀ ਇਹ ਬਥੇਰੀ ਵਾਰੀ। ਉਦੋਂ ਪਹਿਲਾਂ ਕਿੰਨੀ ਔਖੀ ਸੀ ਇਹ ਜਦੋਂ ਸੱਟ ਵੱਜੀ ਹੈ, ਤੇ ਹੁਣ ਤਾਂ ਤੁਰੀ ਫਿਰਦੀ, ਉਹ ਤਾਂ ਤੁਰ ਹੀ ਨਹੀਂ ਸੀ ਹੁੰਦਾ ਇਹ ਤੋਂ ਪਹਿਲਾਂ।
ਹੁਣ ਮੇਰੇ ਇਹੀ ਸੱਟ ਲੱਗੀ ਪਿੱਠ ਪਰ,
ਹਾਂਜੀ, ਸੱਟ ਤਾਂ ਕਾਫੀ ਵਾਰ ਲੱਗਦੀ ਹੈ ਇਹਦੇ,
ਹਾਂ
ਮਣਕਾ ਹਿੱਲ ਗਿਆ, ਮਣਕਾ ਹਿੱਲ ਗਿਆ ਪਿੱਠ ਦਾ।
ਜਲਦੀ ਜਲਦੀ ਸੱਟਾਂ ਲੱਗਦੀਆਂ ਹੀ ਰਹਿੰਦੀਆਂ। ਇਹਦਾ ਬੀ ਪੀ ਹਾਈ ਹੋ ਜਾਂਦਾ ਇੱਕਦਮ, ਇਹ ਮਿੰਟ 'ਚ ਹੀ ਡਿੱਗ ਕੇ।
ਹੂੰ
ਹੁਣ ਆਹ ਪੰਦਰਾਂ ਦਿਨਾਂ 'ਚ ਹੀ ਸੱਟ ਲਵਾ ਲਈ। ਜਦੋਂ ਅਸੀਂ ਆਏ ਹਾਂ, ਪੰਦਰਾਂ ਦਿਨ ਪਹਿਲਾਂ ਵੀ ਲੱਗੀ ਹੋਈ ਸੀ।
ਹੂੰ ਹੂੰ
ਕਦੇ ਤੁਰੀ ਜਾਂਦੀ ਕਿਸੇ ਮੋਟਰਸਾਈਕਲ 'ਚ ਵੱਜ ਗਈ, ਕਦੇ ਸੜਕ 'ਤੇ, ਜਿੱਦਾਂ ਧਿਆਨ ਹੀ ਨਹੀਂ ਹੈਗਾ ਮਤਲਬ ਪੂਰਾ, ਜਿੱਦਾਂ ਆਪਾਂ ਕਹਿੰਦੇ ਨਾ।
ਹੂੰ ਕਿਉਂਕਿ ਠੀਕ ਨਹੀਂ ਨਾ ਹੈਗੀ, ਉਦੋਂ ਤਾਂ ਪ੍ਰੋਬਲਮ ਉਹਨੂੰ ਆਈ ਅੱਗੋਂ ਗਾਹਾਂ ਨਾ, ਦੇਖੋ ਹੈਰੀਡਿਟੀ ਆ।
ਹਾਂ, ਠੀਕ ਨਹੀਂ। ਉਹੀ ਫਿਰ ਹਾਂ ਅੱਗੇ ਚੱਲ ਤੇ ਹੁਣ।
ਹਾਂ, ਹੁਣ ਹੁਣ ਤੁਸੀਂ ਇੰਨੀ ਕੀ ਸਪੋਰਟ ਕਰੋ, ਅਸੀਂ ਇਹਨਾਂ ਨੂੰ ਭੇਜਦੇ ਹਾਂ। ਤੁਸੀਂ ਇੱਕ ਵਾਰ ਇਹਨਾਂ ਦੇ ਘਰ ਸਮਾਨ ਇਹਨਾਂ ਦੇ ਜੱਸੀ ਦਾ ਕੱਪੜਾ ਲੀੜਾ ਅਸੀਂ ਦੇ ਕੇ ਭੇਜਾਂਗੇ, ਦਵਾਈ ਦੇ ਕੇ ਭੇਜਾਂਗੇ।
ਹੂੰ। ਨਹੀਂ, ਕੋਈ ਗੱਲ ਨਹੀਂ, ਉਹ ਨਹੀਂ ਹੈਗਾ ਸਾਨੂੰ।
ਤੁਸੀਂ ਇਹਨਾਂ ਨੂੰ ਰਹਿਣ ਯੋਗ ਇਕੱਠਿਆਂ ਨੂੰ ਮਾੜਾ ਜਿਹਾ ਇੰਤਜ਼ਾਮ ਕਰ ਦਿਓ। ਬਾਕੀ ਹਰ ਮਹੀਨੇ ਸਾਡੇ ਕੋਲ ਆਇਆ ਕਰਨਗੇ, ਇੱਕ ਦੋ ਵਾਰੀ ਤੁਸੀਂ ਪਹਿਲੀ ਦਵਾਈ ਲੈਣ ਨਾਲ ਆ ਜਿਓ।
ਹੂੰ ਹੂੰ ਹੂੰ।
ਇਹਦੇ ਲੱਛਣ ਥੋੜੇ ਨੋਟ ਕਰ ਲਿਓ ਵੀ ਕਿਵੇਂ ਆ, ਘਰੇ ਜਾ ਕੇ ਕੋਈ ਗੁੱਸਾ, ਬਸ ਇਹਨੂੰ ਬੰਦ ਨਾ ਕਰੇ ਮਾਂ, ਇਹ ਨਾ ਹੋਵੇ
ਹਾਂਜੀ।
ਕੋਈ ਗੱਲ ਨਹੀਂ, ਪੁੱਛ ਲਿਓ।
ਮਾਤਾ ਮਾਤਾ ਇੱਕ ਮੇਰੀ ਬੇਨਤੀ ਆ, ਇਹ ਨਾ ਹੋਵੇ ਤੂੰ ਇਹਨੂੰ ਬੰਦ ਕਰਕੇ ਘਰੇ ਚਲੇ ਜਾਇਆ ਕਰੇ।
ਨਹੀਂ ਨਹੀਂ, ਬੰਦ ਨਹੀਂ ਕਰਨਾ ਮੈਂ ਜਾਣਾ,
ਨਾ ਇਹਨੂੰ ਬੰਦ ਕਰਨਾ, ਨਾ ਇਹਨੂੰ ਬੰਨਣਾ। ਜੇ ਗੁੱਸਾ ਵਾਸਾ ਕਰੂ ਵੀ, ਵੈਸੇ ਤਾਂ ਇਹਨੇ ਕਰਨਾ ਹੀ ਨਹੀਂ, ਕਦੇ ਕੀਤਾ ਹੀ ਨਹੀਂ।
ਨਾਲੇ ਲੈ ਕੇ ਜਾਣਾ ਗੁਰਦੁਆਰੇ ਵੀ ਮੈਂ ਪਿਆਰ ਨਾਲ।
ਹਾਂ, ਹਰ ਥਾਂ ਤੇ ਨਾਲ ਰੱਖਣਾ ਇਹਨੂੰ ਪਿਆਰ ਨਾਲ। ਹਾਂ, ਇਹਦੇ ਨਾਲ ਗੁੱਸੇ 'ਚ ਨਹੀਂ ਬੋਲਣਾ ਤੂੰ, ਹੈਨਾ, ਇਹਨੂੰ ਪਿਆਰ ਨਾਲ ਹੀ ਰੱਖਣਾ।
ਏਦਾਂ ਹੀ ਆ। ਹਰ ਵਾਰੀ ਮੈਨੂੰ ਕਹਿੰਦਾ ਜਦ ਵੀ ਆਉਂਦਾ, ਮੰਮੀ ਨੇ ਵੇ ਕੁੜੀਆਂ ਦਾ ਵਿਆਹ ਕਰਤੇ, ਮੇਰਾ ਵਿਆਹ ਨਹੀਂ ਕੀਤਾ, ਮੈਨੂੰ ਨਾ ਲੈ ਕੇ ਨਹੀਂ ਜਾਂਦੀ, ਲੈ ਕੇ ਜਾ ਵਿਆਹ ਨਹੀਂ। ਮੈਂ ਕਿਹਾ ਤੂੰ ਆਪਣੇ ਆਪ ਜੋਗਾ ਹੋ ਜਾ, ਮੈਂ ਨਾ ਤੈਨੂੰ।
ਜੱਸੀ ਓਏ, ਕੀ ਕਹਿੰਦਾ ਸੀ ਮੰਮੀ ਨੂੰ? ਵਿਆਹ ਕਰਨਾ ਹੈ?
ਆਹੋ, ਨਹੀਂ ਪਹਿਲਾਂ ਦਾ ਹੀ ਕਹਿੰਦਾ, ਸ਼ੁਰੂ ਤੋਂ ਹੀ ਪਹਿਲਾਂ ਦਾ ਹੀ ਕਹਿੰਦਾ।
ਹੈ ਜੱਸੀ, ਕਰਦੀ ਵਿਆਹ ਹੈ?
ਹੁਣ ਤਾਂ ਛੱਡ ਛੱਡ, ਆਪਣੇ ਆਪ ਜੋਗਾ ਹੋ ਜਾਵੇ ਤਾਂ
ਵਿਆਹ ਕਰਦੀ, ਬੇਬੇ ਦੀ ਨੂੰਹ ਆਊਗੀ, ਹੈਨਾ?
ਉਹਦੇ ਹੱਸ ਪੈਂਦਾ, ਖੁਸ਼ ਹੋ ਜਾਂਦਾ।
ਵਿਆਹ ਕਰਨਾ,
ਵਿਚੋਲਾ ਨਾਲ ਵੀ ਪੁੱਛੋ।
ਵਿਚੋਲਾ ਕੌਣ ਬਣੂਗਾ?
ਲੈ ਤੇਲੇ ਵੀ ਪਤਾ
ਵਿਚੋਲਾ ਕੌਣ ਬਣੂਗਾ ਜੱਸੀ? ਕੌਣ ਬਣੂ ਦਾ ਹੈ? ਉਹ ਬਣੂਗਾ ਜਿੰਦਰ ਵੀਰਾ।
ਕਹਿੰਦਾ ਮਾਸੀ ਦਾ।
ਹਰ ਇੱਕ ਇਨਸਾਨ ਦੇ ਸੁਪਨੇ ਸਦਰਾਂ ਸਾਰਿਆਂ ਦੀਆਂ ਹੀ ਹੁੰਦੀਆਂ ਯਾਰ, ਇਹਨਾਂ ਦੀਆਂ ਵੀ ਆ।
ਨਹੀਂ, ਮੈਨੂੰ ਜਿੰਨਾ ਚਿਰ ਹੈਗੀ ਹੈ ਟੈਨਸ਼ਨ ਨਹੀਂ ਇਹਨੂੰ ਦਿੰਦੀ। ਮੁੰਡਾ ਠੀਕ ਹੋਊਗਾ ਤੁਹਾਡੇ ਸਾਹਮਣੇ, ਜਿੱਦਾਂ ਵੀ ਮਰਜ਼ੀ ਆ ਘੁਮਾ ਫਿਰਾ ਕੇ ਜਾਣੀ ਐਸੇ ਗੇਟ ਚੋਂ ਆ ਬਾਹਰ ਨਹੀਂ ਕਿਤੇ ਗਿਆ ਜਾਣੇ ਨੂੰ ਕ- ਕਰਿਆ ਨਾ ਹੋਊਗਾ ਇਹਨੇ, ਅੰਦਰ ਹੀ ਅੰਦਰ ਹੀ ਮਿਲਦੀ ਰਹੀ ਆ ਮੈਂ।
ਹੂੰ, ਨਹੀਂ ਪਰ ਉਹ ਮਾਂ ਅਸੀਂ ਮੇਲੇ ਤੇ ਜਾਂਦੇ ਆ ਜਾਂ ਘੁੰਮਣ ਲੈ ਕੇ ਜਾਂਦੇ ਆ ਨਾਲ, ਚੰਡੀਗੜ੍ਹ ਵੀ ਜਾ ਕੇ ਆਇਆ, ਹੁਣ ਪਿੱਛੇ ਵਿਆਹ ਸੀ ਬੇਟੀ ਦਾ, ਉੱਥੇ ਵਿਆਹ ਤੇ ਵੀ ਜਾਂਦਾ ਇਹ।
ਆਹੋ, ਜਾਂਦੇ ਹੋਣੇ। ਹਾਂ, ਆਹ ਦੱਸਦੇ ਜਮਾਨੀ ਮਹੀਨੇ ਬਾਅਦ ਦੱਸਦੇ ਸਾਰੇ।
ਹਾਂ, ਜਿੱਥੇ ਜਿੱਥੇ ਕਿ ਜਾਂਦੇ ਆ ਸਾਡੇ ਮੈਂਬਰ ਨਾਲ ਜੱਸੀ ਵੀ ਜਾਂਦਾ।
ਅੰਮ੍ਰਿਤਸਰ ਵੀ ਗਏ, ਅੰਮ੍ਰਿਤਸਰ ਵੀ ਗਏ।
ਜੱਸੀ ਉਹਨਾਂ ਮੈਂਬਰਾਂ ਚੋਂ ਆ ਸਾਡਿਆਂ ਚੋਂ ਜਿਹੜਾ ਸੇਵਾਦਾਰ ਆ। ਇਹ ਇਹ ਮਰੀਜ਼ ਨਹੀਂ ਹੈਗਾ, ਸਾਡੇ ਨਾਲ ਸੇਵਾ ਕਰਾਉਂਦਾ ਇਹ। ਇੱਕ ਮੇਰੀ ਗੱਲ ਸੁਣ ਲੈ ਧਿਆਨ ਨਾਲ, ਸੰਗਲ ਨਾ ਤਾਂ ਤੂੰ ਲੱਗਣ ਦੇਣਾ, ਇਹ ਗੱਲ ਦਾ ਵਾਅਦਾ ਤੂੰ ਵੀ ਕਰ, ਨਾ ਮੈਂ ਲੱਗਣ ਦੇਣਾ।
ਮੈਨੂੰ ਮੈਨੂੰ
ਮੈਂ ਤੇਰੇ ਨਾਲ ਵਾਅਦਾ ਕਰਦਾ, ਜੇ ਇਦਾਂ ਕਰੂਗੀ ਮਾਤਾ ਅਸੀਂ ਖਿਲਾ ਕੇ ਲਿਆਵਾਂਗੇ।
ਮੈਂ ਤਾਂ ਕਹਿੰਦੀ ਆ, ਪਰ ਮੇਰੀ ਨਾ ਮਾਤਾ ਸਾਹਮਣੇ ਪੇਸ਼ ਨਹੀਂ।
ਮਾਂ ਸੰਗਲ ਨਹੀਂ ਇਹਨੂੰ ਲਾਉਣਾ, ਜੇ ਤੂੰ ਕੱਲ ਨੂੰ ਇਹਦੇ ਬੰਨ ਤਾਂ ਸੰਗਲ ਅਸੀਂ ਨਹੀਂ ਲੈ ਕੇ ਦੁਬਾਰਾ ਅਸੀਂ ਦੇਣਾ ਨਹੀਂ ਫਿਰ।
ਬੋਲਦਾ ਤਾਂ ਤਾਂ ਛੜਾ। ਹੁਣ ਨਹੀਂ ਲਾਣਾ, ਹੁਣ ਨਹੀਂ ਲਾਣਾ। ਨਾ ਨਾ, ਮੈਂ ਮਹੀਨੇ ਬਾਅਦ ਲੈ।
ਸੱਚੇ ਪਾਤਸ਼ਾਹ ਦੀ ਕਿਰਪਾ ਨੇ ਜੱਸੀ ਨੂੰ ਇਸ ਕਾਬਲ ਕਰਨਾ ਵੀ ਉਹ ਆਪਣੀ ਮਾਂ ਦੀ ਬੁੱਢੇ ਬਾਰੇ ਬਾਂਹ ਫੜ ਸਕੇ।
ਜਨ ਕੀ ਅਰਦਾਸ ਬਿਰਥੀ ਨਾ ਜਾਏ। ਜ਼ਰੂਰ ਕਰਿਓ ਅਰਦਾਸ ਵੀ ਜਿਹੜਾ ਇਸ ਮਾਂ ਦਾ ਸੁਪਨਾ ਵਾ ਉਹ ਪੂਰਾ ਹੋ ਸਕੇ, ਜੱਸੀ ਆਪਣੀ ਮਾਂ ਦਾ ਬੁੱਢੇ ਬਾਰੇ ਸਹਾਰਾ ਬਣ ਸਕੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।